ਇੱਕੀ ਦਸੰਬਰ ਨੂੰ ਹੋਈਆਂ ਨਗਰ ਨਿਗਮ ਦੀਆਂ ਚੋਣਾਂ ਦੇ ਨਤੀਜੇ ਇਸ ਵਾਰ ਕਾਫੀ ਸ਼ਾਨਦਾਰ ਰਹੇ ਨੇ। ਜ਼ਿਕਰਯੋਗ ਹੈ ਕਿ ਇਹਨਾਂ ਚੋਣਾਂ ਦੌਰਾਨ ਜਿੱਥੇ ਕਾਂਗਰਸ ਬਸਪਾ ਗੱਠਜੋੜ ਦੀਆਂ ਸੀਟਾਂ ਜ਼ਿਆਦਾ ਰਹੀਆਂ, ਉੱਥੇ ਹੀ ਆਮ ਆਦਮੀ ਪਾਰਟੀ ਦੀਆਂ ਸਿਰਫ ਬਾਰਾਂ ਸੀਟਾਂ ਤੇ ਹੀ ਜਿੱਤ ਦਰਜ ਹੋਈ। ਵਾਰਡ ਨੰਬਰ ਪੰਤਾਲੀ ਦੀ ਗੱਲ ਕਰੀਏ ਤਾਂ ਇਸ ਚੋਣ ਵਿੱਚ ਬਸਪਾ ਤੇ ਆਮ ਆਦਮੀ ਪਾਰਟੀ ਦਰਮਿਆਨ ਕਾਂਟੇ ਦੀ ਟੱਕਰ ਦੇਖਣ ਨੂੰ ਮਿਲੀ, ਜਿਸ ਵਿੱਚ ਸ਼੍ਰੀਮਤੀ ਅਨੀਤਾ ਰਾਣੀ ਪੰਜ ਸੌ ਅਠਾਈ ਵੋਟਾਂ ਨਾਲ ਜੇਤੂ ਰਹੀ। ਸ਼੍ਰੀਮਤੀ ਅਨੀਤਾ ਰਾਣੀ ਦੀ ਜਿੱਤ ਤੋਂ ਬਾਅਦ ਜਿੱਥੇ ਪਾਰਟੀ ਵਰਕਰਾਂ ਨੇ ਢੋਲ ਦੀ ਥਾਪ ਤੇ ਨੱਚ ਟੱਪ ਕੇ ਆਪਣੀ ਖੁਸ਼ੀ ਦਾ ਇਜ਼ਹਾਰ ਕੀਤਾ, ਉੱਥੇ ਹੀ ਸ਼੍ਰੀਮਤੀ ਅਨੀਤਾ ਰਾਣੀ ਅਤੇ ਉਹਨਾਂ ਦੇ ਪਰਿਵਾਰ ਤੇ ਫੁੱਲਾਂ ਦੀ ਵਰਖਾ ਕਰਦਿਆਂ ਉਹਨਾਂ ਨੂੰ ਜਿੱਤ ਦੀ ਮੁਬਾਰਕਬਾਦ ਦਿੱਤੀ। ਇਸ ਮੌਕੇ ਸੰਤੋਸ਼ ਗੋਗੀ ਨੇ ਕਿਹਾ ਕਿ ਇਸ ਮੌਕੇ ਸੰਤੋਸ਼ ਕੁਮਾਰ ਗੋਗੀ ਨੇ ਸਾਰੇ ਹੀ ਵੋਟਰਾਂ, ਸਪੋਰਟਰਾਂ ਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ। ਉੱਥੇ ਹੀ ਉਹਨਾਂ ਕਿਹਾ ਕਿ ਜਲਦ ਹੀ ਵਿਕਾਸ ਦੇ ਕੰਮ ਵੀ ਸ਼ੁਰੂ ਕਰਵਾਏ ਜਾਣਗੇ।
ਨਗਰ ਨਿਗਮ ਚੋਣਾਂ ਦੇ ਵਿੱਚ ਆਮ ਆਦਮੀ ਪਾਰਟੀ ਨੇ ਸ਼ਿਰਕਤ ਕੀਤੀ ਔਰ ਬਹੁਤ ਹੀ ਵਧੀਆ ਤਰੀਕੇ ਨਾਲ ਜਿਹੜਾ ਸੰਪੂਰਨ ਹੋਇਆ ਹੈ ਦੰਗਲ। ਔਰ ਸਾਡੇ ਜਿੰਨੇ ਵੀ ਆਮ ਆਦਮੀ ਪਾਰਟੀ ਦੇ ਜਿੰਨੇ ਹੋਏ ਐਮਸੀ ਸਾਹਿਬਾਨ ਆ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਔਰ ਬਹੁਤ ਵਧੀਆ ਤਰੀਕੇ ਦੇ ਨਾਲ ਚੋਣ ਲੜੀ ਆ। ਸਭ ਤੋਂ ਜ਼ਰੂਰੀ ਹੁੰਦਾ ਇਲੈਕਸ਼ਨ ਨੂੰ ਲੜਨਾ। ਪਿਛਲੇ ਸੌ ਸੌ ਸਾਲ ਦੇ ਸਮੇਂ ਦੀਆਂ ਪੁਰਾਣੀਆਂ ਪਾਰਟੀਆਂ ਨੂੰ ਆਮ ਆਦਮੀ ਪਾਰਟੀ ਹੀ ਟੱਕਰ ਦੇ ਰਹੀ ਆ ਔਰ ਪਹਿਲੀ ਵਾਰ ਕਾਰਪੋਰੇਸ਼ਨ ਦੇ ਇਲੈਕਸ਼ਨ ਹੋਇਆ ਜਿਹਦੇ ਵਿੱਚ ਸਾਡੇ ਜਿਹੜੇ ਤੇਰਾਂ ਮੈਂਬਰ ਚੁਣੇ ਗਏ ਆ ਔਰ ਸਭ ਨੂੰ ਬਹੁਤ ਬਹੁਤ ਮੁਬਾਰਕਬਾਦ। ਔਰ ਪੰਤਾਲੀ ਨੰਬਰ ਵਾਰਡ ਤੋਂ ਮੇਰੇ ਭਾਬੀ ਜੀ ਅ, ਇਸ ਇਲੈਕਸ਼ਨ ਦੇ ਵਿੱਚ ਜਿਨ੍ਹਾਂ ਨੇ ਸ਼ਿਰਕਤ ਕੀਤੀ ਆ, ਉਹਨਾਂ ਨੇ ਵੀ ਬਹੁਤ ਵੱਡੀ ਜਿੱਤ ਪ੍ਰਾਪਤ ਕੀਤੀ ਆ। ਇਸ ਵਾਰਡ ਦੇ ਅੰਦਰ ਪਿਛਲੇ ਉੱਨੀ ਸਾਲ ਤੋਂ ਬੀਐਸਪੀ ਦੇ ਐਮਸੀ ਸਾਹਿਬਾਨ ਸੀ ਔਰ ਉੱਨੀ ਸਾਲ ਤੱਕ ਕੋਈ ਵੀ ਇਹਨਾਂ ਨੂੰ ਹਰਾ ਨਹੀਂ ਸਕਿਆ ਔਰ ਅੱਜ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਨੇ ਇਹਨਾਂ ਨੂੰ ਬਹੁਤ ਵੱਡੀ ਲੀਡ ਦੇ ਨਾਲ ਹਰਾਇਆ ਵਾ। ਔਰ ਅਸੀਂ ਸ਼ੁਕਰੀਆ ਅਦਾ ਕਰਦੇ ਹਾਂ ਇਸ ਨਗਰ ਦੇ ਲੋਕਾਂ ਦਾ ਜਿਨ੍ਹਾਂ ਨੇ ਐਡਾ ਵੱਡਾ ਸਾਨੂੰ ਮੈਂਡੇਟ ਦਿੱਤਾ ਵਾ ਔਰ ਚੌਦਾਂ ਸੌ ਪਚਵੰਜਾ ਵੋਟਾਂ ਦੇ ਵਿੱਚੋਂ ਨੌ ਸੌ ਇੱਕ ਵੋਟਾਂ ਸਾਨੂੰ ਮਿਲੀਆਂ ਵਾ। ਪੰਜ ਸੌ ਅਠਾਈ ਵੋਟਾਂ ਦੇ ਨਾਲ ਅਸੀਂ ਇਹ ਜਿੱਤ ਪ੍ਰਾਪਤ ਕੀਤੀ ਆ ਔਰ ਸਭ ਦਾ ਬਹੁਤ ਬਹੁਤ ਧੰਨਵਾਦ। ਦਿਨ ਰਾਤ ਮਿਹਨਤ ਕੀਤੀ ਆ, ਮਿਹਨਤ ਕਰਕੇ ਆਮ ਆਦਮੀ ਪਾਰਟੀ ਦੀ ਝੋਲੀ ਦੇ ਵਿੱਚ ਇਹ ਸੀਟ ਪਾਈ ਆ ਔਰ ਅਸੀਂ ਸਾਰੇ ਲੋਕਾਂ ਨੂੰ ਨਾਲ ਲੈ ਕੇ ਚੱਲਾਂਗੇ। ਪੂਰਾ ਫਗਵਾੜਾ ਦੇ ਅੰਦਰ ਇੱਕ ਚੰਗਾ ਵਧੀਆ ਮਾਹੌਲ ਬਣਾਵਾਂਗੇ। ਇਸ ਫਗਵਾੜਾ ਨੂੰ ਲੀਹਾਂ ਤੇ ਲੈ ਕੇ ਜਾਵਾਂਗੇ ਕਿਉਂਕਿ ਬਹੁਤ ਸਾਲ ਹੋ ਗਏ ਆ ਫਗਵਾੜਾ ਦੇ ਅੰਦਰ ਜਿਹੜਾ ਨਗਰ ਨਿਗਮ ਦੇ ਅੰਦਰ ਬਹੁਤ ਵਧੀਆ ਕੰਮ ਨਹੀਂ ਹੋ ਸਕੇ ਕਿਉਂਕਿ ਇੱਥੇ ਸਾਡਾ ਮੇਅਰ ਨਹੀਂ ਸੀ। ਔਰ ਅਸੀਂ ਕੋਸ਼ਿਸ਼ ਕਰਾਂਗੇ, ਲੋਕਾਂ ਦਾ ਸਾਥ ਦੇਵਾਂਗੇ, ਮੁਹੱਲਿਆਂ ਦੇ ਰਹਿੰਦੇ ਹੋਏ ਕੰਮ ਜਿਹੜੇ ਆ ਉਹ ਨੇਪਰੇ ਚਾੜਾਂਗੇ ਔਰ ਇਸ ਤਰ੍ਹਾਂ ਦਾ ਮਾਹੌਲ ਕ੍ਰੀਏਟ ਕਰਾਂਗੇ ਕਿ ਵਾਕਈ ਵਾਰਡਾਂ ਦੇ ਨਾਲ ਜਿੰਨੇ ਸਾਡੇ ਐਮਸੀ ਚੁਣੇ ਆ ਔਰ ਜਿੱਥੇ ਨਹੀਂ ਵੀ ਆ ਉੱਥੇ ਵੀ ਸਾਥ ਦੇ ਕੇ ਇੱਕ ਵਿਕਾਸ ਜਿਹੜਾ ਵਾ ਪੂਰਾ ਕਰਾਂਗੇ। ਸਭ ਲੋਕਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਆ ਔਰ ਸਭ ਦਾ ਸਾਥ ਦੇ ਕੇ ਵਾਰਡਾਂ ਦੀ ਨੁਹਾਰ ਬਦਲਾਂਗੇ।
ਔਰ ਆਮ ਆਦਮੀ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਆ, ਜਿਨ੍ਹਾਂ ਨੇ ਜੁਝਾਰੂ ਕੈਂਡੀਡੇਟ ਚੁਣੇ ਆ ਔਰ ਵਧੀਆ ਤਰੀਕੇ ਨਾਲ ਚੋਣ ਲੜ ਕੇ ਅਸੀਂ ਫਗਵਾੜਾ ਦੇ ਅੰਦਰ ਆਪਣੇ ਜਿਹੜੇ ਆ ਮੈਂਬਰ ਚ- ਚੁਣੇ ਆ ਔਰ ਉਹਨਾਂ ਨੂੰ ਬਹੁਤ ਮੁਬਾਰਕਬਾਦ, ਜਿਨ੍ਹਾਂ ਨੇ ਆਪਣਾ ਦਿਨ ਰਾਤ ਕਰਕੇ ਇਸ ਵਿੱਚ ਆਪਣਾ ਜਿਹੜਾ ਸ਼ਮੂਲੀਅਤ ਕੀਤੀ ਆ ਔਰ ਆਪਣੀ ਜਿੱਤ ਪ੍ਰਾਪਤ ਕੀਤੀ ਆ।